ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੱਸਣਾ ਕਿ ਇੰਡੀਆ ਦੇ ਵਿੱਚ ਦੋ ਹਜ਼ਾਰ ਪੱਚੀ ਦੇ ਵਿੱਚ ਜੇ ਅਸੀਂ ਮਕਾਨ ਤਿਆਰ ਕਰਨਾ ਤੇ ਕਿੰਨਾ ਖਰਚਾ ਆਉਂਦਾ ਜੀ। ਆਜੋ ਫਿਰ ਤੁਹਾਨੂੰ ਦੱਸਦੇ ਹਾਂ। ਹਾਂਜੀ ਦੋਸਤੋ, ਜੇ ਇੰਡੀਆ ਦੇ ਵਿੱਚ ਆਪਾਂ ਘਰ ਬਣਾਉਣਾ ਤਾਂ ਜੇ ਸੌ ਪਰਸੈਂਟ ਖਰਚਾ ਲੱਗਦਾ ਤਾਂ ਉਹਦੇ ਵਿੱਚ ਜਿਹੜਾ ਨੀਹਾਂ ਤੇ ਤੇ ਖੁਦਾਈ ਦੇ ਵਿੱਚ ਖਰਚਾ ਆਉਂਦਾ ਜੀ ਅੱਠ ਪੁਆਇੰਟ ਤਿੰਨ ਪ੍ਰਤੀਸ਼ਤ। ਚਿਨਾਈ ਦੇ ਵਾਸਤੇ, ਦੀਵਾਰਾਂ ਵਾਸਤੇ, ਉਹਦੇ 'ਚ ਮਟੀਰੀਅਲ ਵਗੈਰਾ ਤੇ ਸਾਰੀ ਲੇਬਰ ਵਗੈਰਾ ਪਾ ਕੇ ਬਾਈ ਪੁਆਇੰਟ ਨੌਂ ਪ੍ਰਤੀਸ਼ਤ ਖਰਚ ਆਉਂਦਾ ਜੀ। ਛੱਤ ਦੇ ਵਿੱਚ ਜਿਹੜਾ ਲੈਂਟਰ ਵਗੈਰਾ ਕੋਈ ਵੀ ਸਲੈਬ ਪੈਣੀ ਆ, ਸਰੀਆ ਪੈਣਾ, ਉਨਤਾਲੀ ਕਹਿ ਸਕਦੇ ਆਪਾਂ ਅਠੱਤੀ ਪੁਆਇੰਟ ਨੌਂ ਪ੍ਰਤੀਸ਼ਤ ਜਿਹੜਾ ਖਰਚ ਆਉਂਦਾ। ਪਲੰਬਰ ਦੇ ਕੰਮ ਤੇ ਸੈਨੀਟੇਸ਼ਨ ਦੇ ਕੰਮ ਤੇ ਅੱਠ ਪੁਆਇੰਟ ਤਿੰਨ ਪ੍ਰਤੀਸ਼ਤ, ਫਰਸ਼ ਦੇ ਵਿੱਚ ਟਾਈਲਾਂ ਤੇ ਮਾਰਬਲ ਦੇ ਵਿੱਚ ਪੰਜ ਪੁਆਇੰਟ ਛੇ ਪ੍ਰਤੀਸ਼ਤ, ਬਿਜਲੀ ਦੇ ਕੰਮ ਦੇ ਵਿੱਚ ਛੇ ਪੁਆਇੰਟ ਨੌਂ ਪ੍ਰਤੀਸ਼ਤ। ਓਵਰਆਲ ਸਾਡਾ ਜਿਹੜਾ ਖਰਚ ਆਉਂਦਾ ਜੀ ਸੌ ਪ੍ਰਤੀਸ਼ਤ ਹੁੰਦਾ। ਤੇ ਹੁਣ ਕਈ ਦੋਸਤਾਂ ਮਿੱਤਰਾਂ ਦੀ ਇੱਕ ਕੁਐਰੀ ਹੁੰਦੀ ਆ ਕਿ ਉਹ ਪੁੱਛਦੇ ਨੇ ਕਿ ਸਾਡੇ ਮਕਾਨ ਬਣਾਉਣ ਤੇ ਕਿੰਨਾ ਕੁ ਖਰਚ ਆ ਜਾਊਗਾ ਬਿਨਾਂ ਫਰਸ਼ ਦੇ ਵਿੱਚੋਂ ਤੇ ਬਿਨਾਂ ਆਪਣੇ ਰੰਗ ਰੋਗਨ ਤੇ ਦਰਵਾਜ਼ੇ ਵਗੈਰਾ ਲਾਏ ਤੋਂ। ਜੇ ਅੱਜ ਦਾ ਲੰਮਸਮ ਰੂਲ ਕਹਿ ਸਕਦੇ ਆ ਤਾਂ ਗਿਆਰਾਂ ਸੌ ਰੁਪਏ ਤੋਂ ਲੈ ਕੇ ਬਾਰਾਂ ਸੌ ਰੁਪਏ ਜਿਹੜੇ ਪ੍ਰਤੀ ਸਕੁਏਅਰ ਫਿੱਟ ਦਾ ਜਿਹੜਾ ਖਰਚਾ ਆਉਂਦਾ ਜੀ ਘਰੇਲੂ ਇਮਾਰਤ ਤਿਆਰ ਕਰਨ ਤੇ। ਸੋ ਜਾਣਕਾਰੀ ਵਧੀਆ ਲੱਗਦੀ ਹੈ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ, ਪੇਜ ਨੂੰ ਫੋਲੋ ਕਰ ਲਓ ਜੀ। ਧੰਨਵਾਦ ਸਾਰਿਆਂ ਦਾ।